ਹੈਲੋ, ਅੱਜ ਤੁਹਾਨੂੰ ਦੱਸਦੇ ਹਾਂ ਜੀ ਨਾਲੇ ਸਿਹਤ ਵੀ ਤੇ ਸਵਾਦ ਵੀ ਬਾਰੇ। ਜਿੰਨਾ ਘਰਾਂ ਕੋਲੇ ਥਾਂ ਹੈਗਾ ਥੋੜਾ ਮੋਟਾ, ਉਹ ਆਪਦੀ ਸਬਜ਼ੀ ਜ਼ਰੂਰ ਲਾਇਆ ਕਰੋ। ਜਿਵੇਂ ਅੱਜ ਆਪਾਂ ਬਣਾ ਕੇ ਖਾ ਲਈਆਂ ਤੇ ਗੋਭੀ ਲਾ ਰਹੇ ਹਾਂ। ਅੱਜ ਥੋੜ੍ਹੀਆਂ ਜਿਹੀਆਂ ਕਣੀਆਂ ਆ ਗਈਆਂ ਸੀਗੀਆਂ, ਤਾਂ ਕਰਕੇ ਦੂਜੀ ਸਬਜ਼ੀ ਨਹੀਂ ਲਾਉਂਦੇ ਹਜੇ। ਇੱਧਰ ਜਿਵੇਂ ਜਿਵੇਂ ਥਾਂ ਬਣੀ ਜਾਊਗਾ ਉਵੇਂ ਉਵੇਂ ਲਾਈ ਚੱਲਾਂਗੇ। ਪਾਲਕ ਮੂਲੀਆਂ ਵੀ ਲਾਉਣੀਆਂ ਸੀ, ਉਹ ਅੱਜ ਮੀਂਹ ਕਰਕੇ ਰੁਕ ਗਏ। ਅੱਜ ਕਿਰਾਂ ਇਕੱਲੀ ਗੋਭੀ ਲਾਉਣੇ ਆ। ਤੁਹਾਨੂੰ ਦੱਸਦੇ ਆ ਵੀ ਕਿਵੇਂ ਕਿਵੇਂ ਕਿਹੜੀ ਸਬਜ਼ੀ ਲਾਉਣੀ ਹੈ। ਇੱਧਰ ਲਾਤੀ ਆਪਾਂ ਵੱਟਾਂ ਤੇ ਗੋਭੀ, ਹੁਣ ਛੱਡਾਂਗੇ ਪਾਣੀ। ਤੇ ਇੱਧਰ ਥੋੜ੍ਹਾ ਜਿਹਾ ਥਾਂ ਰੱਖਿਆ ਆਪਾਂ ਵਿਹਲਾ, ਜਦੋਂ ਆਹ ਚੱਲ ਪਈ ਪੰਜ ਦਸ ਦਿਨਾਂ ਤੇ ਹਫ਼ਤੇ ਤਾਈਂ, ਉਦੋਂ ਬਾਅਦ ਇੱਧਰ ਹੋਰ ਲਾ ਦਿਆਂਗੇ। ਇਹ ਆਪਾਂ ਬਿਲਕੁਲ ਦੇਸੀ ਸਬਜ਼ੀ ਲਾਉਣੇ ਆ। ਇਹ 'ਚ ਪਹਿਲਾਂ ਰੂੜੀ ਦੀ ਖਾਦ ਪਾਈ ਸੀ, ਹੁਣ ਇੱਧਰ ਵੀ ਥੋੜ੍ਹੀ ਜਿਹੀ ਰੂੜੀ ਦੀ ਪਾ ਦਿਆਂਗੇ ਖਾਦ। ਕੋਈ ਰੇਹ ਸਪਰੇ ਨਹੀਂ ਕਰਦੇ, ਸਾਰੀ ਦੇਸੀ ਸਬਜ਼ੀ ਲਾਈ ਦੀ ਹੈ। ਜਿਨ੍ਹਾਂ ਦੇ ਜਗ੍ਹਾ ਥੋੜ੍ਹੀ ਥੋੜ੍ਹੀ ਸਾਰੇ ਸਬਜ਼ੀ ਆਪਦੀ ਲਾਇਆ ਕਰੋ। ਬਹੁਤ ਲੋਕ ਸ਼ਹਿਰਾਂ 'ਚ ਵੀ ਹੁਣ ਤਾਂ ਛੱਤਾਂ 'ਤੇ ਲਾਉਣ ਲੱਗ ਗਏ। ਇੱਧਰ ਲਾਏ ਆਪਾਂ ਜੀ ਚੌਲੇ, ਤੋਰੀਆਂ ਤੇ ਨਾਲ ਕੱਦੂਆਂ ਦੀਆਂ ਵੱਲਾਂ। ਆ ਮੀਂਹ ਕਰਕੇ ਐਤਕੀ ਥੋੜ੍ਹੀ ਸਬਜ਼ੀ ਸਰਵੀ ਹੋ ਗਈ ਸੀ, ਇਸ ਕਰਕੇ ਆਪਾਂ ਮੂਹਰੋਂ ਆ ਇਹਨਾਂ ਦੇ ਪਲੂਮਣਾਂ ਤੋੜਤੀਆਂ ਏ। ਇਹਦੇ ਨਾਲ ਸਬਜ਼ੀ ਦਾ ਬਹੁਤ ਫਰਕ ਪੈਂਦਾ ਲੱਗਣ ਦਾ। ਸਾਰੀਆਂ ਵੱਲਾਂ ਤੋਂ ਆਪਾਂ ਇਸ ਤਰ੍ਹਾਂ ਤੋੜੀਆਂ ਸੀ, ਇਹਦੇ ਨਾਲ ਸਾਰਾ ਸਬਜ਼ੀ ਵੱਧ ਲੱਗਦੀ ਆ ਵਧੀਆ। ਥੋੜ੍ਹਾ ਜਿਹਾ ਮੀਂਹ ਨੇ ਉਹ ਕਰਤੇ ਸੀ। ਉਸ ਤੋਂ ਬਾਅਦ ਥੋੜ੍ਹੀ ਜਿਹੀ ਤੋੜੀ ਆਪਾਂ ਭਿੰਡੀ, ਮੀਂਹ ਨੇ ਸਬਜ਼ੀ ਕਰਤੀ ਖਰਾਬ। ਉਸ ਤੋਂ ਬਾਅਦ ਵੱਢੇ ਆਪਾਂ ਹਰਾ ਪਸ਼ੂਆਂ ਵਾਸਤੇ ਜਵਾਰ। ਇਹ ਨੇ ਆਪਣੇ ਸੁਬਾਹ ਸੁਬਾਹ ਦੇ ਕੰਮ, ਠੰਡੇ ਠੰਡੇ ਅੱਧਾ ਘੰਟਾ ਲਾ ਕੇ ਸਾਰੇ ਕੰਮ ਨਿਬੇੜੀਦੇ ਆ। ਅੱਜ ਪਸ਼ੂਆਂ ਦਾ ਕੰਮ ਥੋੜ੍ਹਾ ਜਿਹਾ ਘੱਟ ਗਿਆ ਮੌਸਮ ਖਰਾਬ ਕਰਕੇ ਨਮਾਉਣ ਦਾ, ਨਹੀਂ ਪਸ਼ੂ ਵੀ ਨਮਾਉਣੇ ਸੀ। ਇਹ ਆਪਣੇ ਸੁਬਾਹ ਸੁਬਾਹ ਦੇ ਕੰਮ। ਧੰਨਵਾਦ ਜੀ ਸਾਰਿਆਂ ਦਾ।